ਟ੍ਰੀਟਮੈਂਟ ਕਰਦੇ ਸੀ, ਹਨਾ। ਆਹ ਚੈੱਕ ਕਰ ਲਓ, ਆਹ ਕਬੂਤਰੀ ਬਿਲਕੁਲ ਵਿੰਗੀ ਹੋਈ ਸੀ ਬਾਈ, ਠੀਕ ਆ। ਇਹ ਜੇ ਛੱਡਦੇ ਸੀ ਤਾਂ ਥੱਲੇ ਡਿੱਗ ਪੈਂਦੀ ਸੀ ਵਿੰਗ ਮਾਰ ਕੇ। ਕੀ ਤਰ੍ਹਾਂ ਅੱਜ ਸ਼ੌਂਕ ਕਰਾਵਾਂਗੇ ਤੁਹਾਨੂੰ ਗੌਰ ਦੇ ਨਾਲ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆਂ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਬਾਈ ਅੱਜ ਗੁਰੂ ਘਰ, ਤੈਨੂੰ ਪਤਾ ਐਤਵਾਰ ਆਪਾਂ ਗੁਰੂ ਘਰ ਹੀ ਜਾਈਦਾ ਹਨਾ, ਸਾਰੀ ਦਿਹਾੜੀ ਉੱਧਰ ਹੀ ਲੰਘ ਜਾਂਦੀ ਆ। ਤੇ ਪਹਿਲਾਂ ਰਾਜਾ ਸਾਹਿਬ ਗਏ ਸੀ ਸਵੇਰੇ, ਠੀਕ ਆ। ਉੱਥੇ ਮੈਂ ਇਕੱਲਾ ਹੀ ਗਿਆ ਸੀ ਹਨਾ, ਵੀ 7 ਕੁ ਵਜੇ ਘਰੋਂ ਤੁਰਿਆ ਹੋਊਗਾ, 8 ਕੁ ਵਜੇ, ਤੇ 9-10 ਵਜੇ ਘਰੇ ਆ ਗਿਆ। ਫਿਰ ਉੱਥੋਂ ਆਪਾਂ ਘਰਦਿਆਂ ਦੇ ਨਾਲ ਸੁਖਚੈਨ ਸਾਹਿਬ ਗੁਰਦੁਆਰੇ ਚਲੇ ਗਏ ਮੱਥਾ ਟੇਕਣ ਹਨਾ। ਤੇ ਫਿਰ ਹੁਣ ਆਉਂਦੇ ਆਉਂਦੇ ਲੇਟ ਹੋ ਗਏ, ਘੜੀ ਲੰਮੇ ਪਏ, ਅੱਜ ਵੀਡੀਓ ਫਿਰ ਬਣਾਈ ਨਹੀਂ ਹਨਾ। ਤੇ ਚਾਹ ਚੂਹ ਪੀਤੀ ਆ ਕੇ, ਤੇ ਉਦੋਂ ਬਾਅਦ ਮੈਂ ਚੱਲ ਵੀਡੀਓ ਬਣਾ ਹੀ ਲੈਂਦਾ, ਪਰ ਹੁਣ ਟਾਈਮ ਬਹੁਤ ਹੋ ਗਿਆ ਹਨਾ, 4, 4:30 ਵਜੇ ਦਾ ਟਾਈਮ ਹੋ ਗਿਆ, ਤੇ ਬਈ ਅਪਲੋਡ ਨਹੀਂ ਹੋਣੀ ਹੈਗੀ ਤੇ ਐਡਿਟ ਵੀ ਨਹੀਂ ਹੋਣੀ ਵੀਡੀਓ। ਇਸ ਕਰਕੇ ਇਹ ਵੀਡੀਓ ਤੁਸੀਂ ਕੱਲ੍ਹ ਨੂੰ ਦੇਖੋਗੇ, ਠੀਕ ਆ। ਤੇ ਹੋਰ ਸੁਣਾਓ ਬਾਬਿਓ, ਕੀ ਹਾਲ ਚਾਲ ਆ? ਪਹਿਲਾਂ ਤਾਂ ਸਾਰੇ ਭਰਾ ਆਪਣਾ ਆਪਣਾ ਖਿਆਲ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ, ਠੀਕ ਠਾਕ ਹੋ ਸਾਰੇ? ਜਾਨਵਰ ਪੰਛੀ ਸਾਰੇ ਭਰਾਵਾਂ ਦੇ ਵਧੀਆ ਨੇ? ਤੇ ਜਿੰਨੇ ਵੀ ਵੀਰ ਬਾਈ ਕਮੈਂਟ ਕਰਦੇ ਆ ਤੁਸੀਂ ਹਨਾ, ਬਹੁਤ ਧੰਨਵਾਦ ਤੁਹਾਡਾ। ਤੇ ਮੈਂ ਸਾਰੇ ਵੀਰਾਂ ਦੇ ਬਾਈ ਕਮੈਂਟ ਪੜ੍ਹਦਾ ਹੁੰਨਾ, ਕੋਈ ਵੀ ਐਸਾ ਕਮੈਂਟ ਨਹੀਂ ਹੁੰਦਾ ਜਿਹਦਾ ਮੈਂ ਰਿਪਲਾਈ ਨਹੀਂ ਦਿੰਦਾ ਉੱਥੇ, ਠੀਕ ਆ। ਬਾਕੀ ਜੇ ਫੇਰ ਵੀ ਕੋਈ ਰਹਿ ਜਾਂਦਾ ਹੋਏ ਤਾਂ ਬਾਈ ਹੱਥ ਜੋੜ ਕੇ ਹਨਾ ਸੋਰੀ ਆ। ਤੇ ਬਾਈ ਜਿੰਨੇ ਵੀ ਕਮੈਂਟ ਆਏ ਮੈਂ ਹੁਣ ਪੜ੍ਹਦਾ, ਠੀਕ ਆ। ਤੇ ਅੱਜ ਜਿੰਨੀ ਕੁ ਰੂਟੀਨ ਦੀ ਆਪਣੀ ਜੋ ਵੀਡੀਓ ਬਣੂਗੀ ਉਹ ਬਣਾਵਾਂਗੇ, ਠੀਕ ਆ। ਜਿਹੜੀ ਪਿਛਲੀ ਵੀਡੀਓ ਤੇ ਜੋ ਵੀ ਕਮੈਂਟ ਆਏ ਆ ਉਹ ਮੈਂ ਹੁਣ ਪੜ੍ਹ ਲੈਂਦਾ, ਠੀਕ ਆ ਬਾਈ, ਕਿਉਂਕਿ ਅੱਜ ਸਵੇਰ ਦਾ ਵੀ ਮੇਰਾ ਟਾਈਮ ਨਹੀਂ ਲੱਗਾ ਤੇ ਮੇਰੇ ਤੋਂ ਪੜ੍ਹ ਵੀ ਨਹੀਂ ਹੋਇਆ ਹਨਾ, ਕੋਈ ਵੀ ਕਮੈਂਟ ਨਹੀਂ ਪੜ੍ਹਿਆ। ਤੇ ਹੁਣ ਮੈਂ ਚੈੱਕ ਕਰ ਲੈਂਦਾ ਕਮੈਂਟ ਸਾਰੇ ਹੀ, ਤੇ ਪੜ੍ਹ ਕੇ ਫਿਰ ਉਹ ਕਮੈਂਟਾਂ ਦੇ ਜਵਾਬ ਦਿੰਦੇ ਆ। ਕਣਕ ਧੋਂਦੇ ਆ, ਕਣਕ ਧੋ ਕੇ ਕਬੂਤਰਾਂ ਨੂੰ ਪਾਉਂਦੇ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਜੋ ਵੀ ਲੱਲਾ ਭੱਬਾ ਦਾਣੇ ਦੂਣੇ ਪਾਉਣੇ ਆ, ਕਬੂਤਰਾਂ ਨੂੰ ਦੇਖਣਾ ਦੁਖਣਾ, ਆਹੀ ਕੰਮ ਕਰਨਾ। ਅੱਜ ਵੀਡੀਓ ਪਾਉਣੀ ਨਹੀਂ ਤੇ ਵੀਡੀਓ ਪਾਵਾਂਗੇ ਕੱਲ੍ਹ ਨੂੰ। ਤੇ ਤੁਹਾਨੂੰ ਅੱਜ ਜਿਹੜੀ ਸ਼ਾਮ ਦੀ ਰੂਟੀਨ ਆ, ਮੈਂ ਜੋ ਸ਼ਾਮਾਂ ਨੂੰ ਕਰਦਾ ਹੁੰਦਾ ਹਨਾ, ਅੱਜ ਦਾਣਾ ਚਲੋ ਥੋੜ੍ਹਾ ਜਿਹਾ ਜ਼ਿਆਦਾ ਲੇਟ ਹੋ ਗਿਆ, ਠੀਕ ਆ। ਤੇ ਲੱਗਾ ਵਾਂ ਪਾਉਣ ਹੁਣ, ਕਣਕ ਧੋ ਦੇਣੀ 5-7 ਮਿੰਟ। ਅੱਵਲ ਜਿਹੜੀ ਹੈਗੀ ਆ ਉਹ ਮੈਂ ਵੱਡੇ ਕਬੂਤਰਾਂ ਨੂੰ ਸਵੇਰੇ ਹੀ ਪਾਈ ਸੀ ਤਾਂ ਹੁਣ ਵੀ ਪਾ ਦਿੰਦਾ ਹਨਾ, ਜਿਹੜੇ ਬੱਚੇ ਬੁੱਚੇ ਪਾਲਦੇ ਆ। ਅੜਾਵੇ ਕਬੂਤਰਾਂ ਨੂੰ ਅੱਗੇ ਵੀ ਮੈਂ ਇੰਨੇ ਕੁ ਵਜੇ ਪਾਉਂਦਾ ਹੁੰਦਾ, 3:30, 4 ਵਜੇ ਹਨਾ। ਤੇ ਓਨਾ ਕੁ ਟਾਈਮ ਹੁਣ ਅੱਧਾ ਕੁ ਘੰਟਾ ਹੀ ਉੱਤੇ ਗਏ ਆ, 4:30 ਹੋਏ ਆ। ਤੇ ਦਾਣਾ ਪਾ ਦਿੰਦੇ ਆ ਬਾਈ। ਤੇ ਇੱਕ ਵੀਰ ਦਾ ਕਮੈਂਟ ਮੈਨੂੰ ਸ਼ਾਇਦ ਚੇਤਾ ਹਨਾ ਕਿ ਬਾਈ, ਆਹੀ ਕਮੈਂਟ ਬਾਰ ਪਹਿਲਾਂ ਵੀ ਬਹੁਤ ਵਾਰੀ ਕਮੈਂਟ ਆਏ, ਮਤਲਬ ਹੋਰ ਵੀ ਬਾਈਆਂ ਨੇ, ਮੈਂ ਦੱਸਿਆ ਵੀ ਆ ਹਨਾ। ਤੇ ਆ ਤੁਹਾਡੇ ਸਾਹਮਣੇ ਮੈਂ ਪਿਛਲੀ ਵੀਡੀਓ 'ਚ ਵੀ ਫੋਟੋ ਲਾਈ ਹਨਾ ਅੱਖਾਂ ਤੋਂ। ਐਤਕੀਂ ਦੱਸੋ ਫਿਰ ਦੋ ਕਮੈਂਟਾਂ 'ਚ ਜਵਾਬ ਆਇਆ ਬਾਈ ਅੱਖਾਂ ਖਰਾਬ ਹੋਈ ਜਾਂਦੀਆਂ। ਬਾਈ ਮੈਂ ਉਹ ਦੱਸਿਆ ਤਾਂ ਹੁੰਦਾ ਹਨਾ, ਵੀਡੀਓ ਪੂਰੀ ਦੇਖਿਆ ਕਰੋ, ਠੀਕ ਆ। ਜਦੋਂ ਤੁਸੀਂ ਪੂਰੀ ਦੇ ਵਿੱਚ ਦੱਸੀ ਹੁੰਦੀ ਬਾਈ ਕਿਹੜਾ ਡਰੋਪ ਕਿੱਦਾਂ ਹਨਾ, ਤੇ ਉਹ ਤੁਸੀਂ ਦੇਖਦੇ ਨਹੀਂ ਤੇ ਉਹ ਨੁਕਤਾ ਕਿਤੇ ਨਾ ਕਿਤੇ ਤੁਹਾਡੇ ਕੋਲ ਮਿਸ ਹੋ ਜਾਂਦਾ, ਹਨਾ। ਤੇ ਬਾਕੀ ਬਾਈ ਅੱਜ ਵਾਲੇ ਵਲੌਗ ਦੇ ਵਿੱਚ ਉਹ ਮੈਂ ਅੱਖਾਂ ਦੇ ਡਰੋਪ ਦੀ ਜਿਹੜੀ ਆ ਇੱਥੇ ਡਿਸਪਲੇ ਤੇ ਲਾ ਦੂੰਗਾ, ਉਹ ਤੁਸੀਂ ਦੇਖ ਲਿਓ, ਠੀਕ ਆ। ਸਾਰੀਆਂ ਮੈਡੀਸਨਾਂ ਬੋਲ ਦੂੰ ਬਾਈ, ਜਿਹੜੀਆਂ ਜਿਹੜੀਆਂ ਜ਼ਰੂਰੀ ਹੁੰਦੀਆਂ ਨਾ, ਉਹ ਮੈਂ ਕੋਲ ਜਿੰਨੀਆਂ ਕੁ ਤਾਂ ਮੇਰੇ ਕੋਲ ਅਵੇਲੇਬਲ ਆ, ਮੈਂ ਫੜ ਕੇ ਅੱਜ ਤੁਹਾਨੂੰ ਵੀਡੀਓ ਬਣਾਵਾਂਗੇ ਆਪਾਂ ਉਹ ਚੀਜ਼ਾਂ ਦੀ, ਠੀਕ ਆ, ਵੀ ਆਹ ਚੀਜ਼ਾਂ ਬਾਈ ਆਪਣੀਆਂ ਅੱਖਾਂ ਬਿਮਾਰ ਤੋਂ ਜਾਂ ਕਾਹਤੋਂ ਜਾਂ ਕਾਹਤੋਂ ਕਿੱਦਾਂ ਵੀ ਲੱਗਣੀਆਂ, ਹਨਾ, ਇਹ ਜ਼ਰੂਰੀ ਤੁਹਾਡੇ ਛੱਤ ਤੇ ਚਾਹੀਦੀਆਂ ਬਾਈ, ਠੀਕ ਆ। ਉਹ ਮੈਂ ਤੁਹਾਨੂੰ ਦੱਸ ਦਿੰਦਾ ਬਾਈ, 100% ਹੱਲ ਹੋਊਗਾ ਜਿਹੜੀਆਂ ਦਵਾਈਆਂ ਮੈਂ ਦੱਸੂਗਾ। ਟਾਈਮ ਲੱਗ ਜੂ 2-4 ਦਿਨ ਦਾ, 5 ਦਾ, ਕਿਉਂਕਿ ਮੈਂ ਜਿਹੜੀਆਂ ਬਾਈ ਦਵਾਈਆਂ ਵਰਤਦਾ ਉਹ ਬਹੁਤ ਲਾਈਟ ਹੁੰਦੀਆਂ, ਮੈਂ ਸਟਰੋਂਗ Kabutar ਤੇ ਮੈਡੀਸਨ ਕੋਈ ਵੀ ਨਹੀਂ ਵਰਤਦਾ, ਠੀਕ ਆ। ਤੇ ਆਪਾਂ ਲਾਈਟ ਦਵਾਈਆਂ ਵਰਤੀ ਦੀਆਂ, ਉਹ 2 ਦਿਨ ਲੱਗ ਜਾਣਗੇ। ਮੈਂ ਡੋਜ਼ ਵੀ ਬਹੁਤ ਘੱਟ ਦਿੰਦਾ, ਹਨਾ, ਹੋਰ ਹਿਸਾਬ ਮੈਂ ਆਪਾਂ ਜਲਦੀ ਦਾ ਡਾਕਟਰਾਂ ਦੇ ਹਿਸਾਬ ਨਾਲ ਪੁੱਛ ਕੇ, ਠੀਕ ਆ। ਆਪਣੇ ਕੋਲ ਸਰਕਾਰੀ ਹਸਪੀਟਲ ਦਾ ਡਾਕਟਰ ਮੈਨੂੰ ਜਾਣਦਾ, ਠੀਕ ਆ, ਤੇ ਡੰਗ ਪਸ਼ੂਆਂ ਦਾ ਹੀ ਆ, ਜਿੱਦਾਂ ਜਾਨਵਰਾਂ ਜਨਵਰਾਂ ਦਾ ਹੀ ਆ, ਹਨਾ, ਉਹਦੇ ਨਾਲ ਬਾਈ ਕਰ ਲਈ ਦੀ ਸਾਰੀ ਗੱਲ ਸ਼ੇਅਰ, ਹਨਾ। ਉਸ ਹਿਸਾਬ ਨਾਲ ਲਾ ਲਈ ਦੀ ਵੀ ਇੰਨੀ ਕੁ ਡੋਜ਼ ਆਪਾਂ ਸਹੀ ਮਾਇਨੇ 'ਚ ਦੇਵਾਂਗੇ। ਜੇ ਆਪਾਂ ਡੋਜ਼ ਜ਼ਿਆਦਾ ਦੇਤੀ, ਕੱਲ੍ਹ ਨੂੰ ਕਬੂਤਰ ਕਬੂਤਰੀ ਦੇ ਵਿੱਚ ਹੋਰ ਨੁਕਸ ਕਿਹੜਾ ਆ ਜਾਊਗਾ। ਸਟਰੋਂਗ ਆਪਾਂ ਤਾਂ ਲਾ ਕੇ ਤਾਂ ਸੈੱਟ ਕਰ ਲਿਆ, ਹਨਾ, ਆਪਾਂ ਉਹਦਾ ਬਾਅਦ ਚੋਂ ਨਹੀਂ ਦੇਖਦੇ, ਫਿਊਚਰ ਨਹੀਂ ਦੇਖਦੇ ਵੀ ਕੀ ਹੋਊਗਾ ਜਾਂ ਕਿੱਦਾਂ ਉਹਦੇ ਨਾਲ ਬਾਅਦ ਚੋਂ ਵੀ ਕੋਈ ਉੱਦਾਂ ਦੀ ਚੀਜ਼ ਹੋ ਸਕਦੀ। ਬਾਈ ਆਪਾਂ ਬਾਹਰਲੀ ਕੰਟਰੀ ਚੱਲ ਜਾਓ, ਉਹ ਦਵਾਈਆਂ ਪੈਰਾਸੀਟਾਮੋਲ ਵਗੈਰਾ ਜਾਂ ਹਲਕੀਆਂ ਹੀ ਦਿੰਦੇ। ਕਿਉਂ ਦਿੰਦੇ? ਉਹ ਕਹਿੰਦੇ ਅੱਜ ਤੁਹਾਡਾ ਗੋਡਾ ਦੁਖਦਾ, ਹਨਾ, ਤੁਸੀਂ ਦਰਦ ਦੀ ਇੱਕ ਪੈਨ ਦੀ ਦਵਾਈ ਲੈਣ ਆਏ ਆ, ਮੈਂ ਤੁਹਾਨੂੰ ਸਟਰੋਂਗ ਦੇ ਦਿੱਤੀ, ਠੀਕ ਆ, ਤੇ ਤੁਸੀਂ ਅੱਜ ਯੰਗ ਆ, ਤੁਸੀਂ ਅੱਜ ਆਪਣੇ ਗੋਡੇ ਦਾ ਧਿਆਨ ਦਰਦ ਸਹਿ ਸਕਦੇ ਆ। ਕਹਿੰਦੇ ਤੁਸੀਂ ਇਹ ਦੱਸੋ ਵੀ 50 ਸਾਲ ਜਾਂ 60 ਸਾਲ ਤੋਂ ਬਾਅਦ ਜਾ ਕੇ ਤੁਹਾਡੀਆਂ ਕਿਡਨੀਆਂ ਫੇਲ ਹੋ ਗਈਆਂ ਸਟਰੋਂਗ ਦਵਾਈਆਂ ਨਾਲ, ਉਦੋਂ ਕਿੱਦਾਂ ਤੁਸੀਂ ਸਾਂਭੋਗੇ ਆਪਣੇ ਆਪ ਨੂੰ? ਗੋਡਾ ਤਾਂ ਤੁਹਾਡੇ ਕੋਲ ਅੱਜ ਦਰਦ ਝੱਲ ਹੋ ਜੂਗੀ, ਲਾਈਟ ਲਾਈਟ ਦਵਾਈ ਦਊਂਗਾ, ਹੌਲੀ ਹੌਲੀ ਤੁਸੀਂ ਸੈੱਟ ਹੋ ਜਾਣਾ। ਇੱਕ ਯਕਦਮ ਸਟਰੋਂਗ ਦਵਾਈਆਂ ਅੱਜ ਦਊਂਗਾ, ਕੱਲ੍ਹ ਨੂੰ ਤੁਹਾਡੀ ਕਿਡਨੀ ਜਾਂ ਲੀਵਰ ਤੇ ਕਿਤੇ ਵੀ ਅਟੈਕ ਹੋ ਗਿਆ ਜਾਂ ਕੁਝ ਵੀ ਹੋ ਗਿਆ ਨਾ, ਡੈਮੇਜ ਹੋ ਗਿਆ, ਉਹਨੂੰ ਤੁਸੀਂ ਕਿੱਦਾਂ ਕੰਟਰੋਲ ਕਰੋਗੇ ਬਾਅਦ ਚੋਂ? ਉੱਥੇ ਜਾ ਕੇ ਤਾਂ ਬਾਈ ਫੇਰ ਖਤਮ ਹੀ ਆ ਨਾ ਕੰਮ। ਇਸ ਕਰਕੇ ਬਾਈ ਆਪਾਂ ਨੂੰ ਵੀ ਜੇ ਆਪਾਂ ਮੈਡੀਸਨ ਖਾਂਦੇ, ਹਲਕੀ ਮੈਡੀਸਨ ਹੀ ਲੈਣੀ ਚਾਹੀਦੀ, ਸਟਰੋਂਗ ਨਹੀਂ। ਤੇ ਜਾਨਵਰ ਵੀ ਬਾਈ ਇੱਦਾਂ ਹੀ ਆ, ਛੋਟੇ ਛੋਟੇ ਉਹਨਾਂ ਦੇ ਲੀਵਰ ਕਿਡਨੀਆਂ ਕੀ ਕਿੱਡੇ ਕੁ ਹੋ ਸਕਦੇ ਹਨਾ, ਤੇ ਕਿੰਨਾ ਕੁ ਪਚਾ ਲੈਣਗੇ ਮੈਡੀਸਨ। ਜਿੰਨੀ ਵੀ ਬਾਈ ਮੈਡੀਸਨ ਮੈਂ ਦੱਸਦਾ ਨਾ, ਉਹ ਤੋਂ ਵੱਧ ਨਹੀਂ ਲਾਉਣਾ, ਘੱਟ ਤੋਂ ਘੱਟ ਮਾਤਰਾ 'ਚ ਹੀ ਲਾਉਣਾ ਬਾਈ, ਠੀਕ ਆ। 4 ਡੇਲੀ ਦੇ ਲਓ, ਜੇ ਆਪਾਂ ਮਤਲਬ ਲਾਉਣੀ ਆ ਨਾ ਕੋਈ ਸਟਰੋਂਗ, ਉਹਨੂੰ ਥੋੜ੍ਹੀ ਥੋੜ੍ਹੀ ਕਰਕੇ ਡੇਲੀ ਦਿਓ। ਇਹ ਨਹੀਂ ਕਿ ਬਾਈ ਸਟਰੋਂਗ ਦਵਾਈ ਦਿਓ ਇੱਕ ਯਕਦਮ ਹੀ, ਹਨਾ, ਚੱਕ ਦਿਓ ਫੱਟੇ, ਤੇ ਉਹ ਵੀ ਨੁਕਸਾਨ ਆ। ਤੇ ਆਇਓ ਬਾਬੇ, ਪਹਿਲਾਂ ਕਣਕ ਧੋ ਲਈਏ, ਟਾਈਮ ਹੋ ਜਾਣਾ ਜ਼ਿਆਦਾ, ਤੇ ਕਣਕ ਧੋ ਕੇ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ। ਕੀ ਹਾਲ ਚਾਲ ਹੈ ਬਾਬਿਓ? ਦੂਜੇ ਦਿਨ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਕੱਲ ਉਨੀ ਕੀ ਵੀਡੀਓ ਬਣਾਈ ਸੀ ਨਾ, ਪਾਈ ਨਹੀਂ ਗਈ ਵੀਡੀਓ, ਲੇਟ ਬਹੁਤ ਹੋ ਗਈ ਸੀ, ਇੱਕ ਉੱਦਾਂ ਵੀ ਥੱਕ ਥੁੱਕ ਜਿਹਾ ਹੋਇਆ ਸੀ, ਹਨਾ। ਤੇ ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਜਾਨਵਰ ਜਨਵਰ ਜਿਹੜੇ ਆਪਣੇ ਇੱਧਰੋਂ ਤੁਹਾਨੂੰ ਵੱਡੇ ਕਬੂਤਰਾਂ ਦਾ ਵੀ ਸ਼ੌਂਕ ਕਰਾਉਣਾ, ਹਨਾ। ਤੇ ਆ ਤਰਪਾਲਾਂ ਤਰਪੂਲਾਂ ਜਿਹੀਆਂ ਮੈਂ ਸੁੱਕਣੇ ਪਾਈਆਂ ਸੀ, ਇਹ ਵੀ ਚੱਕ ਦਿੰਨੇ ਆ। ਤੇ ਚੱਕ ਕੇ ਤੇ ਬਾਬੇ ਬਾਲਟੀਆਂ ਬੂਲਟੀਆਂ ਜਿਹੜੀਆਂ ਆਪਾਂ ਨੂੰ ਇੱਥੇ ਚਾਹੀਦੀਆਂ ਇੱਕ ਦੋ, ਉਹ ਰੱਖਣੀਆਂ, ਹਨਾ। ਬਾਕੀ ਚੱਕ ਕੇ ਥੱਲੇ ਲੈ ਜਾਣੀਆਂ, ਇੱਥੇ ਖਲਾਰਾ ਨਹੀਂ। ਇੱਕ ਪਿੰਜਰੇ ਵੀ ਸਾਈਡ ਤੇ ਰਾਤੀ ਮੈਂ ਮਾਲਾ ਰਾਤ ਨਾ ਮੁੰਡਾ ਆਇਆ ਕੋਈ ਥੱਲੇ, ਤੇ ਮੈਂ ਆਪਣੇ ਮੁੜੋਂ ਤਾਂ ਹੁਣ ਸਾਫ਼ ਹੀ ਹਨੇਰੇ 'ਚ ਨਹੀਂ ਤਾਂ ਲਾਈਟ ਜਗਾਈ ਸੀ ਉਹਦਾ ਖੁੱਡੇ ਦੀ, ਉਹ ਸਾਈਡ ਤੇ ਵੱਡਾ ਪਿੰਜਰਾ ਨਹੀਂ ਦਿਖਿਆ। ਦਾਸ ਹੁਣੀ ਗਏ ਭੱਜ ਕੇ, ਪਿੰਜਰੇ 'ਚ ਫਸ ਗਿਆ, ਨਾਲ ਹੀ ਉਹ ਵੱਡਾ ਜਿਹੜਾ ਪਿੰਜਰਾ ਪਿਆ ਉਹ ਵੱਜਾ, ਨਾਲੇ ਗੋਡਾ ਫੜਾਇਆ ਆਪਣਾ ਉੱਥੋਂ ਤੇ ਨਾਲੇ ਪਜਾਮਾ ਫੜਾਇਆ। ਤੇ ਉਹ ਹੁਣ ਅੱਜ ਚੱਕਣਾ ਆ, ਨਹੀਂ ਤਾਂ ਫੇਰ ਕਿਤੇ ਸੱਟ ਨਾ ਜ਼ਿਆਦਾ ਲਵਾ ਲਈਏ, ਕਿਉਂਕਿ ਪਿੰਜਰੇ ਪੁੰਜਰੇ ਬਹੁਤ ਪਏ ਹਨਾ। ਤੇ ਇਹ ਉੱਦਾਂ ਵੀ ਮੈਨੂੰ ਕੰਮ ਦੇ ਨਹੀਂ ਹੈਗੇ, ਆਪਾਂ ਅੱਧੇ ਕੁ ਦਾ ਵਿੱਚੋਂ ਸਿੱਟ ਦੇਣੇ। ਇੱਕ ਸ਼ੀਲੇ ਦਾ ਉਹ ਵੱਡਾ, ਉਹਨੂੰ ਤੇ ਵਾਪਸ ਭੇਜ ਦੇਣਾ, ਮੈਂ ਬਿਮਾਰੀ ਕਰਕੇ ਨਹੀਂ ਭੇਜਿਆ ਸੀ ਉਹਨੂੰ। ਵੀਰਕੋਨ ਦੀ ਸਪਰੇਅ ਸਪਰੂ ਕੀਤੀ ਆ, ਦੋ ਕੁ ਵਾਰੀ ਹੋਰ ਕਰਾਂਗੇ, ਫਿਰ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਉਹਦਾ ਪਿੰਜਰਾ ਵਾਪਸ ਕਰ ਦਾਂਗੇ, ਠੀਕ ਆ। ਉਹਨੇ ਰੱਖਣੇ ਹੋਊਗਾ ਨਾ ਵੀ, ਜਿੱਦਾਂ ਵੀ ਰੱਖਣਾ ਹੋਊਗਾ ਦੇ ਦੂਗਾ ਕਿਸੇ ਨੂੰ ਹਨਾ। ਪਰ ਆਪਾਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਡੋਲੀਆਂ ਬਣਾਵਾਂਗੇ, ਠੀਕ ਹੈ, ਜਿੱਦਾਂ ਆਪਣੇ ਕੋਲ ਪਹਿਲਾਂ ਹੁੰਦੀਆਂ ਸੀ ਹਨਾ। ਤੇ ਹੁਣ ਤਾਂ ਆਪਾਂ ਖਾਨਿਆਂ ਖੂਨਿਆਂ 'ਚ ਪਾ ਲਈਆਂ ਸਾਰੀਆਂ ਡੋਲੀਆਂ ਹਨਾ। ਤੇ ਇੱਧਰ ਪੂਰੀਆਂ ਪ੍ਰੋਪਰ ਤਰੀਕੇ ਨਾਲ ਬਣਵਾਵਾਂਗੇ ਮਿਸਤਰੀ ਸੱਦ ਕੇ, ਠੀਕ ਆ। ਆਹ ਕੰਧ ਤੇ ਨਾ ਪੂਰੀ ਵੱਡੀ ਡੋਲੀ ਬਣਾਵਾਂਗੇ ਇੱਥੇ, ਇੱਥੇ ਬੱਚੇ ਸਾਂਭਿਆ ਕਰਾਂਗੇ, ਵੱਡਾ ਕੂਲਰ ਲਾਵਾਂਗੇ ਅਗਲੀ ਵਾਰ ਨੂੰ, ਇੱਥੇ ਚਟਾਈਆਂ ਲਾਵਾਂਗੇ ਸਾਰੇ ਪਾਸੇ ਜਿੰਨੀਆਂ ਵੀ ਆਹ ਵਿੰਡੋਆਂ ਆ ਹਨਾ। ਤੇ ਚਟਾਈਆਂ ਵੀ ਗਰਮੀਆਂ ਨੂੰ ਬੰਦਾ ਥੱਲੇ ਸਿੱਟ ਦਿੰਦਾ ਤੇ ਅੰਦਰੋਂ ਕੂਲਰ ਚਲਾ ਦਿੰਦਾ। ਜਿਹੜੇ Kabutar ਸਾਂਭਣੇ ਸੁੰਭਣੇ ਦੂਰ ਰੱਖ ਕੇ ਕੂਲਰ ਚਲਾਵਾਂਗੇ, ਇਹ ਨਹੀਂ ਕਿ ਲਾਗੇ ਰੱਖ ਕੇ ਵੀ ਕਬੂਤਰਾਂ ਦੇ ਉੱਪਰ ਪਵੇ ਠੰਡੀ, ਬਸ ਖੁੱਡੇ ਠੰਡੇ ਰਹਿਣ ਦਿੰਦੇ, ਠੀਕ ਆ। ਇੰਨਾ ਦਾ ਕੰਮ ਕਰਨਾ ਆਪਾਂ। ਉਹ ਜਿਹੜੀ ਬਾਰੀ ਆ ਨਾ ਪਿੱਛੇ, ਉੱਥੋਂ ਦੀ ਬਾਹਰੋਂ ਦੀ ਕੂਲਰ ਲਾ ਦੇਣਾ ਤੇ ਜਿਹੜੇ ਸਾਰੇ ਹੀ ਖੁੱਡੇ ਮਤਲਬ ਠੰਡੇ ਰਿਹਾ ਕਰਨਗੇ, ਸੇਕ ਨਾ ਮਾਰੇ। ਤੇ ਵੱਡਾ ਹੀ ਕੂਲਰ ਚੱਲਿਆ ਕਰੂ ਦਿਨ ਰਾਤ, ਕੋਈ ਚੱਕਰ ਨਹੀਂ, ਇਹਨਾਂ ਦੇ ਨਾਲ ਹੀ ਆ ਬਾਈ ਹਨਾ। ਤੇ ਇਹ ਚੱਲੂ ਕੰਮ। ਤੇ ਅੱਜ ਬਾਬੇ ਹੋਰਾਂ ਵਾਲੇ ਛੱਲੀਆਂ ਲਿਆਂਦੀਆਂ ਪਹਿਲਾਂ ਸਵੇਰੇ ਸਵੇਰੇ, ਗੁਰਬਾਜ ਕਹਿੰਦਾ ਜਾਣਾ ਹਨਾ ਘੁੰਮਣ, ਛੱਲੀਆਂ ਲਿਆਏ ਤੋੜ ਕੇ ਤੇ ਉਹ ਪਹਿਲਾਂ ਖਾਧੀਆਂ ਹੁਣ। ਤੇ ਅੱਜ ਕੀਤਾ, ਅੱਜ ਫੇਰ ਕੱਖ ਨਹੀਂ ਦੱਸਦਾ, ਛੱਲੀਆਂ ਹੀ ਖਾਧੀਆਂ। ਤੇ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ 1:30 ਵਜੇ ਦਾ ਟਾਈਮ ਹੋ ਗਿਆ, ਕੱਖ ਨਹੀਂ ਹੁਣ ਆਇਆ ਤੇ ਹੁਣ ਲੱਗੇ ਕਰਨ ਹਨਾ। ਹੁਣ ਅੱਜ ਖੁੱਡੇ ਮੈਂ ਸਾਫ਼ ਕਰਨੇ ਆ, ਠੀਕ ਆ, ਖੁੱਡੇ ਰਹਿੰਦੇ ਸੀ ਤੇ ਹੁਣ ਲੱਗ ਜਾਣਾ ਬਸ ਵੀਡੀਓ ਕੰਪਲੀਟ ਕਰਕੇ ਖੁੱਡੇ ਖੱਡੇ ਸਾਫ਼ ਕਰਕੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਸਾਫ਼ ਸਫਾਈਆ ਦਿਖੂਗਾ, ਠੀਕ ਆ। ਤੇ ਆਇਓ ਫਿਰ ਤੁਹਾਡੇ ਕਮੈਂਟਾਂ ਕਮੁੰਟਾਂ ਦੇ ਜਵਾਬ ਵੀ ਦਵਾਂਗੇ, ਜਿਹੜੀ ਕੱਲ੍ਹ ਵਾਲੀ ਪਰਸੋਂ ਵਾਲੀ ਵੀਡੀਓ ਤੇ ਜਵਾਬ ਆਏ ਹਨਾ, ਉਹ ਵੀ ਦੇਣੇ ਆ ਜਵਾਬ। ਤੇ ਪਹਿਲਾਂ ਕਰੀਏ ਹਨਾ ਝਾੜੂ ਪੋਚਾ ਜਿਹਾ ਕਰ ਲਈਏ ਮਾੜਾ ਮਾੜਾ, ਖੁੱਡੇ ਸਾਫ਼ ਕਰੀਏ। ਇੰਨਾ ਗੰਦ ਕਦੀ ਪੈਣ ਨਹੀਂ ਦਿੱਤਾ ਸੀ ਜਿੰਨਾ ਹੁਣ ਪੈ ਗਿਆ, ਤੇ ਚੱਕ ਦਿੰਦੇ ਆ ਕੋਈ। ਲੋ ਬਾਬੇ ਕਰੋ ਚੈੱਕ ਜਾਨਵਰ, ਠੀਕ ਹੈ। ਕਈ ਵੀਰ ਨੇ ਜਾਨਵਰਾਂ ਦਾ ਸ਼ੌਂਕ ਜ਼ਰੂਰ ਕਰਾਇਆ ਕਰੋ। ਚਲੋ ਕਰੋ ਚੈੱਕ ਵੀਰੇ। ਇਹ ਮੈਂ ਰੰਗ ਰੁੰਗ ਇੱਕ ਦਿਨ ਲਾਤਾ ਸੀ ਥੋੜਾ ਥੋੜਾ ਕਬੂਤਰਾਂ ਦੇ, ਜਿੱਦਾਂ ਇਹਦੇ ਲਾਇਆ ਸੀ, ਆਹ ਜਿਹੜੇ ਪੰਜ ਸੱਤ ਕਬੂਤਰਾਂ ਦੇ ਲਾਇਆ ਸੀ ਗੁਲਾਬੀ ਰੰਗ ਹੀ, ਤੇ ਬਾਕੀਆਂ ਦੇ ਨਹੀਂ ਲਾਇਆ। ਇੱਕ ਦੋ ਥੱਲੇ ਪਏ ਆ ਨਾ, ਕਰਦਾ ਮੈਂ ਖੁੱਡਾ ਅੱਜ ਸਾਫ਼ ਕਰਨਾ। ਤੇ ਮੈਂ ਕਿਹਾ ਸੀ ਚਲ ਹੁਣ ਜਿੱਦਾਂ ਰੁਕਿਆ ਕੰਮ ਤੇ ਰੁਕਿਆ ਰਵੇ, ਮੈਂ ਤਾਂ ਨਹੀਂ ਹਜੇ ਛੇੜਦਾ ਪਿਆ ਸੀ। ਹੁਣ ਅੱਜ ਕਰ ਦੇਣੇ ਬਾਈ ਖੁੱਡੇ ਸਾਫ਼, ਧੁੱਪ ਸੋਹਣੀ ਲੱਗੀ ਆ, ਬਾਅਦ ਚ ਮਿੱਟੀ ਪਤਲੀ ਪਤਲੀ ਮਿੱਟੀ ਪਾ ਦਾਂਗੇ ਖੁੱਡਿਆਂ ਦੇ ਵਿੱਚ। ਚੰਗੀ ਤਰ੍ਹਾਂ ਅੱਜ ਸ਼ੌਂਕ ਕਰਾਵਾਂਗੇ ਤੁਹਾਨੂੰ ਗੌਰ ਦੇ ਨਾਲ।
ਤੇ ਆਹ ਆਪਣਾ ਚੀਨਾ ਤੇ ਉਹ ਡੱਬਾ ਚੱਕਣਾ ਆ। ਮੋਟੂ ਉਸਤਾਦ ਹੋਣੀ ਉਹ ਬੈਠੇ ਆ, ਇਹਨੂੰ ਅਗਲੀ ਵਾਰ ਛੱਡਾਂਗੇ ਕਿਤੇ ਬਾਜੀ ਬੂਜੀ ਤੇ, ਹਨਾ। ਮੋਟੂ ਨੂੰ ਉਹ ਬੈਠਾ। ਤੇ ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਨਾ ਬਾਈ, ਉਹ ਮੈਨੂੰ ਦੇ ਦਿਓ ਮੋਟੂ ਇਦਾਂ। ਬਾਈ ਉਦੋਂ ਤੁਹਾਨੂੰ ਮੈਂ ਦੱਸਿਆ ਸੀ ਇੱਕ ਵਾਰੀ, ਹਨਾ, ਵੀ ਜੇ ਉਦੋਂ, ਪਰ ਬਾਅਦ ਚ ਮੇਰਾ ਫਿਰ ਚੇਂਜ ਹੋ ਗਿਆ ਸੀਗਾ। ਜਿੱਦਾਂ ਜਿਹੜਾ ਇਹਦਾ ਪਿਓ ਆ ਬਾਈ, ਉਹ ਹੈ ਨਹੀਂ ਹੁਣ ਆਪਣੇ ਕੋਲ, ਠੀਕ ਆ। ਉਹ Kabutar ਦੇਤਾ ਸੀ ਮੈਂ ਮੋਟੂ ਦਾ। ਉਦਾਂ ਮੇਰੇ ਕੋਲ ਉਹਦਾ ਭਰਾ ਸਕਾ ਪਿਆ, ਮਾਂ ਪਿਓ ਉਹਦੇ ਉਸ ਪੱਠੇ ਦੇ ਦਾਦੇ ਦੂਦੀ ਸਾਰੇ ਮਤਲਬ ਮੇਰੇ ਤੋਂ ਪਏ ਆ, ਉਹ ਇਦਾਂ ਹੀ ਲਾ ਦਾਂਗੇ। ਜਿਹੜਾ ਰੱਤਾ Kabutar ਆ ਜਿਹੜਾ ਬੈਠਾ, ਇਹ ਉਹਦਾ ਭਰਾ ਹੀ ਆ ਸਗਾ, ਇਹੀ ਉਹੀ ਕਬੂਤਰੀ ਦਾ ਲਾ ਦਾਂਗੇ, ਉਦਾਂ ਹੀ ਰਿਜ਼ਲਟ ਆਉਣਾ, ਹਨਾ। ਬਾਕੀ ਹੋਰ ਵੀ ਬੱਚੇ ਪਾਲਦੇ ਆ, ਉਹਨਾਂ ਦਾ ਲਾ ਦਿਆਂਗੇ। ਡੰਡਿਆਂ ਵਾਲੇ ਦਾ ਜਿਹੜਾ ਭਰਾ ਸੀਗਾ ਉਹੀ ਸੀ, ਹਨਾ। ਉਹ ਮੈਂ ਕਿਸੇ ਹੋਰ ਬਾਈ ਨੂੰ ਪਸੰਦ ਆ ਗਿਆ ਸੀ ਉਹ ਵਾਲਾ Kabutar, ਕਹਿੰਦਾ ਮੈਂ ਲੈ ਕੇ ਜਾਣਾ, ਮੈਂ ਕਿਹਾ ਲੈ ਜਾ ਯਾਰ, ਠੀਕ ਆ। ਤੇ ਇਹਦਾ ਸਗਾ ਭਰਾ ਸੀ ਮੋਟੂ ਆ ਰੱਤੇ ਦਾ, ਹਨਾ। ਆਪਾਂ ਡੰਡੇ ਵਾਲੇ ਪਏ ਆ ਉੱਧਰ, ਕੋਫੀ ਕਲਰ ਵਾਲੇ ਦੋ ਪਾਏ ਉੱਤੇ, ਉਹ ਵੀ ਮਤਲਬ ਇਹਦੇ ਚਾਚੇ ਚੂਚੇ ਹੀ ਲੱਗਦੇ, ਠੀਕ ਆ। ਦੋ ਹੋਰ ਆਂਡੇ ਦੇਈ ਫਿਰਦੀ ਆ, ਚਾਰ ਹੋ ਜਾਣੇ। ਉਹਨਾਂ ਚੋਂ ਜਿਹੜਾ Kabutar ਉੱਦਾਂ ਦਾ ਸੇਮ ਬਣੂਗਾ ਉਹ ਤੇ ਉਹ ਕਬੂਤਰੀ ਨਾਲ ਆਪਾਂ ਫੇਰ ਲਾ ਦਾਂਗੇ, ਉਹ ਸੈੱਟ ਬਹਿ ਜਾਣਾ ਬਈ, 100% ਬਹਿ ਜਾਣਾ। ਪਤਾ ਹੀ ਹੁੰਦਾ ਨਾ, ਅੱਗੇ ਵੀ ਆਪਾਂ ਇੱਦਾਂ ਹੀ ਲਾਇਆ ਸੀ ਜੋੜਾ ਅੰਦਾਜ਼ੇ ਨਾਲ, ਤੇ ਹੁਣ ਵੀ ਅੰਦਾਜ਼ੇ ਨਾਲ ਇੱਦਾਂ ਹੀ ਲਾ ਦਿਆਂਗੇ, ਸੇਮ ਹੀ ਚੀਜ਼ ਬਣ ਜਾਣੀ ਆ। ਤਾਂ ਕਰਕੇ ਬਾਈ Kabutar ਰੋਕ ਲਿਆ ਸੀ ਆਪਾਂ। ਤੇ ਲੋ ਬਾਬਿਓ, ਆ ਵੀ ਕਬੂਤਰੀ ਮੈਂ ਤੁਹਾਨੂੰ ਦਿਖਾਈ ਦਖੂਏ Kabutar ਘੱਟੇ ਸੀ ਨਾ। ਮੈਂ ਕਿਹਾ ਵੀ ਚਲੋ ਜੇ ਮੈਨੂੰ ਦੁੱਖ ਹੁੰਦਾ ਤੇ ਬਾਈਆਂ ਨੂੰ ਵੀ ਓਨਾ ਹੀ ਹੋਣਾ, ਹਨਾ, ਵੀ ਤੁਸੀਂ ਇੰਨੇ ਸ਼ੌਂਕ ਨਾਲ ਦੇਖਦੇ ਆ ਆਪਣੇ ਕਬੂਤਰਾਂ ਨੂੰ, ਇੰਨਾ ਪਿਆਰ ਦਿੰਦੇ ਆ ਨਾ। ਆਹ ਜਿਹੜੀ ਆਪਣੀ ਵੱਡੀ ਮੇਨ ਕਬੂਤਰੀ ਸੀ ਬਾਈ, ਜਿਹਦੀ ਧੀ ਨੇ ਨੰਗਲ ਸਪਰੋੜ 3 ਕੇ 4 ਘੰਟੇ ਦੀ ਪਿੱਥ ਪਾਈ ਸੀ ਨਾ, ਆਪਾਂ ਉਹੀ ਚਲੋ ਨਾਂ ਹੀ ਰੱਖਿਆ ਹੋਇਆ, ਹਨਾ ਇਹਦਾ। ਤੇ ਆਪਣੇ ਵੱਡੇ Kabutar ਦੀ ਉਹ ਪੱਠੀ ਆ ਇਹ। ਇਹ ਵੀ ਬਾਈ ਵਿੰਗੀ ਹੋ ਗਈ ਸੀ, ਠੀਕ ਆ, ਐਨ ਮਤਲਬ ਡਿੱਗ ਪੈਂਦੀ ਸੀ ਥੱਲੇ ਨੂੰ, ਹਨਾ। ਤੇ ਹੁਣ ਇੱਕ ਇਹ ਵੀ ਤੇ ਇੱਕ ਜਿਹੜਾ ਡੱਬੇ ਦਾ ਭਰਾ ਆਪਾਂ ਬੜਲੇ ਵਾਲੀ ਨਾਲ ਲਾਇਆ, ਉਹ ਵੀ Kabutar ਬਾਈ ਵਿੰਗਾ ਹੋ ਗਿਆ ਸੀ। ਉਹ ਹੁਣ ਬੱਚੇ ਪਾਲਦਾ ਪਿਆ ਇਦਾਂ ਹੀ, ਵਿੰਗਾ ਹੀ ਬੱਚੇ ਬੁੱਚੇ ਪਾਲੀ ਜਾਂਦਾ, ਪਰ ਉਹ ਸਹੀ ਹੋ ਗਿਆ। ਉਹ ਉੱਡ ਕੇ ਇੱਥੇ ਉੱਪਰ ਬਾਰੀ ਬੂਰੀ ਤੇ ਬਹਿਣ ਲੱਗ ਪਿਆ, ਮਤਲਬ ਏਦਾਂ ਹੀ ਜਿੱਦਾਂ ਜੋ ਆਪਾਂ ਟ੍ਰੀਟਮੈਂਟ ਕਰਦੇ ਸੀ, ਹਨਾ। ਆਹ ਚੈੱਕ ਕਰ ਲਓ, ਆਹ ਕਬੂਤਰੀ ਬਿਲਕੁਲ ਵਿੰਗੀ ਹੋਈ ਸੀ ਬਾਈ, ਠੀਕ ਆ। ਇਹ ਜੇ ਛੱਡਦੇ ਸੀ ਤਾਂ ਥੱਲੇ ਡਿੱਗ ਪੈਂਦੀ ਸੀ ਵਿੰਗ ਮਾਰ ਕੇ। ਤੇ ਲਓ ਬਾਬਿਓ, ਆਹ ਮਤਲਬ ਇਹੀ ਕਬੂਤਰੀਆਂ 'ਚ ਵਾਇਰਸ ਆਇਆ ਸੀ ਆਪਣੀਆਂ 'ਚ, ਹਨਾ, ਪਹਿਲਾਂ ਸਭ ਤੋਂ ਪਹਿਲਾਂ ਸ਼ੁਰੂ ਇੱਥੋਂ ਹੋਇਆ ਸੀ। ਤੇ ਆਹ ਚੈੱਕ ਕਰੋ ਹੁਣ, ਖੁੱਡੇ ਗੱਡੇ ਸਾਫ ਹੀ ਆ। ਬਾਕੀ ਬਾਬਿਓ ਜਿੱਦਾਂ ਬੈਠਾ ਬੈਠਾ ਹਲਕੀਆਂ ਫੁਲਕੀਆਂ ਪਰ ਹੀ ਆ, ਕਿਉਂਕਿ ਝਾੜੇ ਪਏ ਆ ਨਾ Kabutar, ਤੇ ਪਰ ਬਹੁਤ ਝੜਦੇ ਆ। ਰੋਜ਼ ਚੱਕੀ ਜਾਓ ਭਾਵੇਂ ਡੇਲੀ, ਉਹ ਝੜੀ ਝੁੜੀ ਜਾਂਦੇ। ਹੁਣ ਬਸ ਹੋ ਗਏ, ਝੜ ਹਟੀਆਂ ਹੁਣ। ਤੇ ਆਹ ਵੀ ਕਬੂਤਰੀ ਹਲਕੀ ਜੀ ਵਿੰਗੀ ਹੋ ਕੇ ਸੈੱਟ ਹੋਈ, ਹਨਾ, ਇਹ ਵੀ ਹੋ ਗਈ ਸੀ। ਉਹ ਰੱਤੀ ਵੀ ਹੋ ਗਈ ਸੀ ਬਾਈ, ਹੁਣ ਧੌਣ ਸਿੱਧੀ ਰੱਖਦੀ ਪਈ ਤਾਂ, ਹਨਾ, ਪਹਿਲਾਂ ਟੇਢੀ ਰੱਖਦੀ ਸੀ।
ਤੇ ਹੋਰ ਵੀ ਕਈ ਕਬੂਤਰ ਆ ਵੀ ਬਾਈ ਕਬੂਤਰੀ ਵਿੰਗੀ ਹੋਈ ਸੀ, ਠੀਕ ਆ। ਤੇ ਇੱਕ ਉਹ ਪਿੱਛੇ ਚਿੱਟੀਆਂ ਪੀਲੀਆਂ ਅੱਖਾਂ ਦੀ, ਉਹ ਵੀ ਕਬੂਤਰੀ ਵਿੰਗੀ ਹੋਈ ਸੀ, ਉਹ ਵੀ ਉਧਰੋਂ ਚੱਕ ਕੇ ਲਿਆ ਕੇ ਪਾਈ ਆਪਾਂ, ਠੀਕ ਆ। ਆਹ ਵੀ ਕਬੂਤਰੀ ਵਿੰਗੀ ਹੋ ਮਾੜੀ ਜੀ, ਹਲਕਾ ਫੁਲਕਾ ਜਿਹਾ ਵਿੰਗ ਇਹਨੂੰ ਵੀ ਸੀ, ਇਹ ਵੀ ਸੈੱਟ ਹੋ ਗਈ ਹੈ ਨਾ। ਤਕਰੀਬਨ ਹੀ ਮਤਲਬ ਸਾਰੇ ਕਬੂਤਰ ਬਾਈ, ਇਹ ਜਿੱਦਾਂ ਇੱਕ ਵਾਇਰਸ ਨਹੀਂ ਆਪਾਂ ਕਹਿ ਸਕਦੇ ਕਿ ਇੱਕ ਵਾਇਰਸ ਜਿਹੜਾ ਵਿੰਗੇ ਹੋਣਾ, ਠੀਕ ਆ। ਲਕਵਾ ਜਿਹੜਾ ਹੁੰਦਾ ਬਾਈ, ਉਹ ਕਬੂਤਰਾਂ 'ਚ ਕਿਤੇ ਨਾ ਕਿਤੇ ਮਲਟੀਵਿਟਾਮਿਨ ਜਾਂ ਕੈਲਸ਼ੀਅਮ ਜਾਂ ਐਦਾਂ ਦੀ ਕੋਈ ਵੀ ਇੱਦਾਂ ਦੀ ਕੋਈ ਕਮੀ ਪੇਸ਼ੀ ਹੁੰਦੀ ਆ ਨਾ, ਉਦੋਂ ਹੀ ਕਬੂਤਰ ਇਹ ਬਿਮਾਰ ਹੁੰਦੇ ਆ। ਜੇ ਆਪਾਂ ਕਹੀਏ ਨਾ ਵੀ ਚੱਕ ਕੇ ਮੈਂ ਲੈ ਜਾਊਂਗਾ, ਹੋਰ ਕਿਤੇ ਛੱਡ ਦਿੰਦੇ ਵੀ ਹੋਰ ਨੂੰ, ਬਾਈ ਜਿਹਦੇ 'ਚ ਕਮਜ਼ੋਰੀ ਆ ਉਹਨੂੰ ਆਉਣਾ ਹੀ ਆਉਣਾ, ਭਾਵੇਂ ਤੁਸੀਂ ਚੱਕੀ ਚਲੋ ਵਿੱਚੋਂ। ਆਪਾਂ ਤੁਹਾਡੇ ਸਾਹਮਣੇ ਮਾਦੀਆਂ ਚੱਕੀਆਂ ਨਹੀਂ, ਵਿੱਚੇ ਹੀ ਰਹੀਆਂ, ਵਿੱਚੇ ਹੀ ਪਾਲੀਆਂ, ਠੀਕ ਆ। ਹੁਣ ਆਹ ਜਿਹੜੇ ਬੱਚੇ ਪਾਲਦੇ, ਤੁਹਾਨੂੰ ਮੈਂ ਜੋੜਾ ਦਿਖਾ ਕੇ ਹਟਿਆ, ਤੇ ਉਹ ਬੜਲੇ ਵਾਲੀ ਦਾ ਹਨਾ ਵਿੰਗਾ ਹੋਇਆ ਸੀ ਕਬੂਤਰ ਜਿਹੜਾ ਆਪਾਂ ਡੱਬੇ ਦਾ ਭਰਾ ਲਾਇਆ, ਉਹ ਵੀ ਬਾਈ ਪੂਰੀ ਧੌਣ ਘਮਾਉਂਦਾ, ਠੀਕ ਆ। ਹੁਣ ਉਹ ਸੈੱਟ ਆ, ਬੱਚੇ ਪਾਲਦਾ, ਕਿਉਂਕਿ ਜੇ ਉਹਨੂੰ ਮੈਂ ਚੱਕ ਲੈਂਦਾ, ਚੱਕ ਕੇ ਅਲੱਗ ਰੱਖ ਕੇ ਦਵਾਈ ਦਵੂਈ ਦਿੰਦਾ ਨਾ, ਉਹਨੇ ਨਹੀਂ ਸੈੱਟ ਹੋਣਾ ਸੀ ਬਾਈ। ਉਹਨੂੰ ਇੱਦਾਂ ਹੀ ਦਵਾਈਆਂ ਦਿੱਤੀਆਂ, ਉਹ ਜੋੜੇ ਵਾਲੀ ਨੂੰ ਵੀ ਤੇ ਉਹਨੂੰ ਵੀ ਹਨਾ, ਤੇ ਉਹ ਮਤਲਬ ਮੂੰਹ ਦੀ ਐਕਸਰਸਾਈਜ਼ ਹੁੰਦੀ ਰਹੀ ਉਹਦੀ ਐ ਨਾੜਾਂ ਦੀ, ਠੀਕ ਆ। ਬੱਚਿਆਂ ਨੂੰ ਦਾਣਾ ਦਿੰਦੇ ਸੀ ਹਨਾ, ਉਹ ਆਟੋਮੈਟਿਕ ਹੀ ਬਾਈ ਸੈੱਟ ਆ, ਬੱਚੇ ਵੀ ਪਲਦੇ ਆ ਉਹਨਾਂ ਥੱਲੇ, ਤੇ ਉਹ ਕਬੂਤਰ ਵੀ ਆਪੀ ਮਾੜਾ ਮੋਟਾ ਬਾਬੇ ਦੀ ਕਿਰਪਾ ਨਾਲ ਸੈੱਟ ਹੋ ਗਿਆ ਨਾ। ਕੁਛ ਦਵਾਈਆਂ ਦਵੂਈਆਂ ਦਿੱਤੀਆਂ, ਕੋਈ ਬਾਬੇ ਨੇ ਮਿਹਰ ਕਰਤੀ ਤੇ ਕਬੂਤਰ ਸਹੀ ਹੋ ਗਏ ਉਹ ਹਨਾ। ਨਹੀਂ ਤਾਂ ਤਕਰੀਬਨ ਹੋਰ ਤਾਂ ਜ਼ਿਆਦਾ ਤੋਂ ਜ਼ਿਆਦਾ ਸਾਰੇ ਹੀ ਹੋ ਜਾਣੇ ਸੀ ਬਾਈ ਜਿੱਦਾਂ ਦੇ ਹਾਲਾਤ ਸੀ। ਇਹ ਕਮੀ ਹੀ ਹੁੰਦੀ ਹੁੰਦੀ ਬਾਈ ਕੋਈ ਨਾ ਕੋਈ, ਠੀਕ ਆ। ਇਹ ਕਮੀ ਤੋਂ ਨਾਲ ਹੀ ਫੇਰ ਲਕਵੇ ਦਾ ਜਿਹੜਾ, ਲਕਵੇ ਦੀ ਉਹਦਾ ਇਲਾਜ ਹੈਗਾ ਬਾਈ, ਲਕਵੇ ਦਾ ਇਲਾਜ ਹੈਗਾ ਆ, 100% ਇਲਾਜ ਹੈਗਾ ਹਨਾ, ਮਿਹਨਤ ਕਰਨੀ ਪੈਂਦੀ। ਜਿਹੜੀ ਉਹ ਧੌਣ ਇੱਦਾਂ ਇੱਦਾਂ ਕਰਦੇ ਆ ਕਬੂਤਰ ਕੰਬੀ ਆ, ਉਹਦਾ ਇਲਾਜ ਕੋਈ ਨਹੀਂ। ਜਿੱਦਾਂ ਆਪਣਾ ਇੱਥੇ ਮੈਂ ਤੁਹਾਨੂੰ ਦਿਖਾਉਂਦਾ, ਦੋ ਪੱਠੇ ਆ ਨਾ, ਇਹ ਆ ਫਿਰਦੇ ਦੋਨੇ ਇੱਥੇ, ਇਹਨਾਂ ਨੂੰ ਦਾਣਾ ਪਾਣੀ ਦਿੰਨਾ, ਠੀਕ ਆ। ਆਹ ਸਰਿੰਜਾਂ ਵੀ ਤਿੰਨੇ ਹੀ ਪਈਆਂ ਹਨਾ ਅਲੱਗ-ਅਲੱਗ, ਤੇ ਆਹ ਦੋਨੇ ਹੀ ਆ, ਇਹਨਾਂ ਨੂੰ ਉਹ ਬਿਮਾਰੀ ਸੀ, ਇਹ ਟਾਈਮ ਲਾਊਗੇ, ਠੀਕ ਆ। ਹੁਣ ਆਹ ਕਬੂਤਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਠੀਕ ਆ। ਇਹਦੀ ਇੰਨੀ ਕੁ ਕੰਡੀਸ਼ਨ ਮਾੜੀ ਸੀ ਬਾਈ ਕਬੂਤਰ ਦੀ, ਪੁੱਠਾ ਡਿੱਗ ਪੈਂਦਾ ਹੁੰਦਾ ਸੀ। ਅੱਜ ਆ ਇੱਦਾਂ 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 ਡਿੱਗਦਾ ਹੁੰਦਾ ਸੀ। ਆ ਹੁਣ ਤਾਂ ਚੱਲ ਆਪਣੇ ਕੋਲ ਡਰਿਆ ਨਾ, ਨਹੀਂ ਤਾਂ ਬਹਿੰਦਾ ਹੀ ਨਹੀਂ ਹੁੰਦਾ ਸੀ, ਇਹ ਲੱਤਾਂ 'ਚ ਜਾਣਾ ਹੀ ਹੈ ਨਹੀਂ ਸੀ ਕਬੂਤਰ। ਬਹੁਤ ਹੱਦ ਤੱਕ ਇਹ ਸੈੱਟ ਹੋਇਆ। ਹੁਣ ਦਾਣੇ ਨੂੰ ਵੀ ਚੁੰਝ ਮਾਰਦਾ ਮਾੜੀ ਮਾੜੀ, ਆਹ ਸ਼ਲੰਟਰੀ ਤਾਂ ਖਾਂਦਾ, ਇਹਦਾ ਘੁੰਮਦਾ ਫਿਰਦਾ, ਇਹ ਸੈੱਟ ਹੋ ਗਿਆ। ਇਹਦਾ ਬਿਲਕੁਲ ਧੌਣ ਘੁਮਾ ਕੇ ਵਿੰਗੀ ਵੀ ਕਰਦਾ ਸੀ, ਤੇ ਇਹਨੂੰ ਉਹ ਦੋਨੇ ਬਿਮਾਰੀਆਂ ਸੀ ਇਕੱਠੀਆਂ ਹੀ, ਠੀਕ ਆ। ਤੇ ਇਹ ਲਕਵੇ 'ਚ ਚੱਲ ਗਿਆ ਤਾਂ ਤਾਂ ਕਰਕੇ ਜਲਦੀ ਰਿਕਵਰ ਹੋ ਗਿਆ। ਇਹਦੀ ਉਹ ਜਿਹੜੀ ਬਿਮਾਰੀ ਸੀ ਨਾ, ਲਕਵੇ 'ਚ ਚੱਲ ਗਈ, ਤੇ ਉਹ ਤੁਰਿਆ ਫਿਰਦਾ, ਉਹ ਤਾਂ ਸਹੀ ਆ, ਚੋਕਦਾ ਚੂਕਦਾ ਵੀ ਓਕੇ ਆ ਹਨਾ। ਆਹ ਆ ਥੋੜਾ ਜਿਹਾ ਜ਼ਿਆਦਾ ਕਬੂਤਰ, ਇਹ ਹੋਊਗਾ ਹੌਲੀ ਹੌਲੀ, ਤੇ ਰੱਬ ਦੇ ਅੱਗੇ ਹੀ ਅਰਦਾਸ, ਡੱਬੇ ਦਾ ਪਿਓ ਆ ਇਹ, ਠੀਕ ਆ। ਮਰਦਾ ਤਾਂ ਨਹੀਂ ਇਹ ਕਬੂਤਰ ਬਾਈ, ਸੈੱਟ ਹੋ ਗਿਆ, ਮਰਨਾ ਨਹੀਂ ਇਹਨੇ, ਦਾਣਾ ਹੀ ਦਿੱਤੀ ਦੇਣਾ ਪਿਆ ਕਰਨਾ, ਹੋਰ ਤਾਂ ਕੁਝ ਨਹੀਂ ਆ। ਬਾਕੀ ਹੌਲੀ ਹੌਲੀ ਗੂੰ ਗੂੰ ਕਰਦਾ, ਹੁਣ ਗੁੜਕਣਾ ਵੀ ਸ਼ੁਰੂ ਕਰਤਾ ਇਹਨੇ ਮਾੜਾ ਮੋਟਾ ਹਨਾ, ਤੇ ਪਰ ਪੂਰ ਹੁੰਦੇ ਆ ਇਹਦੇ, ਤੇ ਉਸ ਤੋਂ ਬਾਅਦ ਸ਼ਾਇਦ ਇਹ ਸੈੱਟ ਹੋਊਗਾ ਹਨਾ, 80% ਤਾਂ ਸੈੱਟ ਇਹ ਹੋ ਜਾਊਗਾ। ਇੰਨੀ ਆਪਾਂ ਕਹਿ 20% ਆ ਵੀ ਪਰਮਾਤਮਾ ਨੇ ਜਿਹੜੀ ਇਹ ਪ੍ਰੋਬਲਮ ਆ ਹੌਲੀ ਹੌਲੀ ਜਾਂਦੀ ਹੈ, ਜਾਂਦੀ ਨਹੀਂ ਜਲਦੀ ਕਿਤੇ, ਠੀਕ ਆ। ਇਹ ਹੱਤੀ ਕੇ ਜਾਂ ਇਹਨਾਂ ਦੀ ਨਾ ਐਕਸਰਸਾਈਜ਼ ਨਹੀਂ ਹੁੰਦੀ, ਕਿਉਂਕਿ ਚੁੰਝ ਨਹੀਂ ਅੜਦੇ, ਇੱਦਾਂ ਇੱਦਾਂ ਚੁੰਝ ਅੱਡੂਗੇ ਨਾ, ਜਿੰਨੀ ਅੱਡੂਗੇ ਉਨੀ ਐਕਸਰਸਾਈਜ਼ ਨਾਲ ਇਹਦੀਆਂ ਨਾੜਾਂ ਚੱਲੂਗੀਆਂ। ਬਾਕੀ ਹੋ ਜੂਗੇ ਬਾਈ ਇੱਦਾਂ ਦੇ ਕਬੂਤਰ, ਆਪਾਂ ਬਾਜੀ ਵੀ ਛੱਡੇ, ਉੱਡੇ ਵੀ ਆ ਕਬੂਤਰ ਇੱਦਾਂ ਦੀ ਕੰਡੀਸ਼ਨ ਚੋਂ ਕੱਢ ਕੇ।
ਤੇ ਆਪ ਹੀ ਹੋ ਜਾਣੇ ਸੈੱਟ, ਕੋਈ ਚੱਕਰ ਨਹੀਂ, ਬਾਬਾ ਮਿਹਰ ਕਰੂਗਾ। Kabutar ਬਚ ਗਿਆ, ਇੰਨਾ ਹੀ ਬਹੁਤ ਆ, ਹੈਗਾ ਤਾਂ ਹੈ ਨਾ ਆਪਣੇ ਕੋਲ। ਬਾਕੀ ਨੂੰ ਤਿਆਰ ਜਿੱਦਾਂ ਕਰਨਾ ਕਰ ਲਾਂਗੇ, ਕੋਈ ਚੱਕਰ ਨਹੀਂ। ਆਹ Kabutar ਆ ਬਾਈ। ਚਲੋ ਬਾਬਿਓ, ਕਣਕ ਧੋ ਲਈ, ਸੁੱਕ ਗਈ ਹੈ ਨਾ ਹਲਕੀ ਹਲਕੀ। ਹੁਣ ਛਾਵੇਂ ਰੱਖ ਕੇ, ਉਧਰ ਠੰਡੀ ਹੋਈ ਆ ਹਜੇ, ਮਤਲਬ ਇੰਨੀ ਉਹ ਤਾਂ ਸੁੱਕ ਪੂਰੀ ਗਈ ਐਨ ਤੇ ਹਜੇ ਗਰਮ ਨਹੀਂ ਹੋਈ। ਇਹਨੂੰ ਚੱਕ ਲਈਏ, 2 ਮਿੰਟ ਛਾਵੇਂ ਰੱਖਾਂਗੇ। ਤੇ ਸੋਰੀ ਬਾਬਿਓ ਹਨਾ, ਅਗਲੀ ਵੀਡੀਓ 'ਚ ਕਮੈਂਟ ਕਮੁੰਟਾਂ ਦੇ ਜਵਾਬ ਤੁਹਾਡੇ ਦਵਾਂਗੇ। ਅੱਜ ਥੋੜਾ ਕੰਮ ਜਾਣਾ ਪੈਣਾ ਮੈਨੂੰ, ਜਲੰਧਰ ਜਾਣਾ, ਤੇ ਐਟ ਏ ਟਾਈਮ ਹੀ ਹੁਣੀ ਘਰਦਿਆਂ ਨੇ ਕਿਹਾ ਵੀ ਜਾਣਾ ਆ ਆਪਾਂ, ਤੇ ਇਸ ਕਰਕੇ ਵੀਡੀਓ ਇੱਥੇ ਬੰਦ ਕਰ ਦੇਣੀ ਆਪਾਂ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।